ਸਹੀ ਹੈ।
ਤੇ ਇਹਦੇ ਦੋ ਕਾਰਨ ਇਹ ਆ ਵੀ ਇਹਦੇ ਵਿੱਚ ਨਾ ਮੇਰੇ ਕੋਲ 120% ਇਲਾਜ ਆ।
ਲਓ ਜੀ, ਉਸਤਾਦ ਜੀ ਹੁਣੀ ਤੁਹਾਨੂੰ ਦੱਸਣ ਲੱਗੇ ਆ।
ਹੈਗੇ ਨੇ ਇੱਥੇ।
ਹਾਂਜੀ, ਹਾਂਜੀ।
ਪਰ ਦੱਸਦਾ ਕੋਈ ਨਹੀਂ।
ਬਿਲਕੁਲ ਗੱਲ ਸਹੀ ਹੈ ਉਸਤਾਦ ਜੀ।
ਹੈਂ, ਕੋਈ ਨਹੀਂ ਦੱਸਦਾ ਵੀ ਮਤਲਬ ਵੀ ਆਹ ਗੱਲ ਆ, ਕਦੀ ਕਿਸੇ ਨੇ ਕਬੂਤਰ ਬਾਰੇ ਕੁਛ ਮਤਲਬ ਦੱਸਿਆ ਨਹੀਂ। ਕਬੂਤਰ ਵਿਖਾਈ ਜਾਣਗੇ, ਹਾਂਜੀ, ਪਰ ਕਬੂਤਰ ਦਾ ਕੋਈ ਪੁਆਇੰਟ ਜਾਂ ਕੋਈ ਸਿਰ ਮੂੰਹ ਨਹੀਂ ਕੋਈ ਦੱਸਦਾ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਾਰੇ ਭਰਾਵਾਂ ਦਾ ਯੂਟਿਊਬ ਆਪਣੇ ਚੈਨਲ ਤੇ ਸਵਾਗਤ ਕਰਦੇ ਆ ਜੀ। ਅੱਜ ਆਪਾਂ ਫੇਰ ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲਿਆਂ ਤੋਂ ਆਏ ਆ ਤੇ ਜਿਨ੍ਹਾਂ ਨੇ ਦੁਬਈ ਦੇ ਵਿੱਚ ਰਹਿ ਕੇ ਕਬੂਤਰਬਾਜ਼ੀ ਕੀਤੀ ਆ ਤੇ ਬਹੁਤ ਹੀ ਜ਼ਿਆਦਾ ਇਲਮ ਆਪਣੇ ਭਰਾਵਾਂ ਨੂੰ ਦੇ ਰਹੇ ਯੂਟਿਊਬ ਦੇ ਉੱਤੇ। ਤੇ ਸਾਰੇ ਆਪਣੇ ਭਰਾ ਵਾ ਜਿਹੜੇ ਇਹੋ ਹੀ ਮਤਲਬ ਕਿ ਕਹਿੰਦੇ ਰਹਿੰਦੇ ਵੀ ਉਸਤਾਦ ਜੀ ਹੁਣਾਂ ਕੋਲ ਆਪਾਂ ਨੂੰ ਕੋਈ ਕਬੂਤਰਾਂ ਦੇ ਜਿਹੜੇ ਆਂਡੇ ਨਹੀਂ ਉਤਾਰਦੀਆਂ ਮਾਦੀਆਂ ਜਾਂ ਬੁੱਤ ਨਹੀਂ ਪਾਉਂਦੀਆਂ, ਉਸ ਬਾਰੇ ਜਿਹੜੇ ਆ ਕਮੈਂਟ ਕਰਦੇ ਆ ਆਪਾਂ ਨੂੰ, ਕਈ ਭਰਾਵਾਂ ਨੇ ਕੀਤੇ ਆ। ਤੇ ਅੱਜ ਆਪਾਂ ਆਏ ਉਸਤਾਦ ਜੀ ਹੁਣਾਂ ਕੋਲ ਤੇ ਆਪਣੇ ਉਸਤਾਦ ਨੇ ਲਖਬੀਰ ਸਿੰਘ ਜੀ ਦੁਬਈ ਵਾਲੇ ਤੇ ਨਾਲ ਆਪਣੇ ਗੁਲਸ਼ਨ ਭਾਈ ਹੁਣੀ ਆ, ਠੀਕ ਹੈ ਜੀ, ਅਜਨਾਲੇ ਤੋਂ ਜੀ। ਠੀਕ ਹੈ ਜੀ, ਤੇ ਆਪਾਂ ਉਸਤਾਦ ਜੀ ਹੁਣਾਂ ਕੋਲ ਚੱਲਦੇ ਹਾਂ, ਜਿਹੜੇ ਕਬੂਤਰ ਬੁੱਤ ਨਹੀਂ ਪਾਉਂਦੇ। ਉਸਤਾਦ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਭਰਾਵਾਂ ਦੀ ਇਹ ਮਤਲਬ ਕਿ ਕਮੈਂਟ ਆਏ ਜਿਹੜੇ ਕਬੂਤਰ ਆਪਣੇ ਬੁੱਤ ਨਹੀਂ ਪਾਉਂਦੇ ਤੇ ਜਾਂ ਜਿਵੇਂ ਕਿ ਆਂਡੇ ਹੁੰਦੇ ਆ ਹਫ਼ਤੇ ਕੁ ਬਾਅਦ ਜਾਂ 15 ਦਿਨਾਂ ਬਾਅਦ ਵੇਖੀ ਦੇ ਤੇ ਆਂਡਿਆਂ ਦੇ ਵਿੱਚ ਬੱਚੇ ਨਹੀਂ ਬਣਦੇ, ਉਹਨਾਂ ਦਾ ਥੋੜ੍ਹਾ ਦੱਸੋ ਵੀ ਕੀ ਪ੍ਰੋਬਲਮ ਆਂਦੀ ਆ ਜਾਂ ਜਿਹੜੇ ਕਬੂਤਰ ਬੁੱਤ ਨਹੀਂ ਪਾਉਂਦੇ ਉਸ ਬਾਰੇ ਦੱਸੋ। ਹਾਂਜੀ।
ਹਾਂਜੀ, ਦਰਅਸਲ ਗੱਲ ਇਹ ਆ ਵੀ ਕਬੂਤਰ ਜਿਹੜੇ ਹੁੰਦੇ ਆ, ਇਹਦੇ ਕਾਰਨ ਜਿਹੜੇ ਬੁੱਤ ਪਾਉਣ ਦੇ ਦੋ ਤਿੰਨ ਹੁੰਦੇ ਆ।
ਹਾਂਜੀ, ਹਾਂਜੀ। ਬਿਲਕੁਲ ਗੱਲ ਸਹੀ।
ਜਾਂ ਤੇ ਕਬੂਤਰ ਵਾਇਰਸ 'ਚ ਕਿਸੇ ਵੇਲੇ ਜਾਂ ਕਬੂਤਰ ਸੋਕੇ 'ਚ ਚਲੇ ਜਾਂਦਾ ਆ, ਹਾਂਜੀ। ਉਦੋਂ ਕਬੂਤਰ ਤਿਆਰ ਹੁੰਦਾ ਤੇ ਉਹ ਬਾਅਦ ਦੇ ਵਿੱਚ ਜਦੋਂ ਤੁਸੀਂ ਆਂਡੇ ਦਵਾਉਂਦਾ ਵਾ, ਮਾਦੀ ਛੱਡਦੇ ਹੋ, ਤੇ ਫਿਰ ਉਹ 'ਚੋਂ ਬੁੱਤ ਨਹੀਂ ਨਿਕਲਦਾ।
ਹਾਂਜੀ, ਹਾਂਜੀ। ਸਹੀ।
ਤੇ ਜਾਂ ਫਿਰ ਕਬੂਤਰ ਬਹੁਤ ਪੁਰਾਣਾ ਹੋ ਜਾਂਦਾ।
ਠੀਕ ਹੈ।
ਇਹਦੇ ਦੋ ਤਿੰਨ ਕਾਰਨ ਇਹ ਆ ਵੀ ਜਾਂ ਤੇ ਬਹੁਤਾ ਪੁਰਾਣਾ ਹੋ ਜਾਂਦਾ ਤੇ ਜਾਂ ਫਿਰ ਕਬੂਤਰ ਜਿਹੜਾ ਆ ਉਹ ਬਿਮਾਰ ਹੋ ਕੇ ਤੇ ਬਾਅਦ ਦੇ ਵਿੱਚ ਸਹੀ ਹੁੰਦਾ ਤੇ ਫਿਰ ਤੁਸੀਂ ਜੋੜਾ ਲਾਉਂਦੇ ਹੋ, ਹਾਂਜੀ, ਤੇ ਆਂਡੇ ਦਿੰਦੇ ਆ, ਫਿਰ 15 ਕੁ ਦਿਨਾਂ ਬਾਅਦ ਤੁਸੀਂ ਵੇਂਹਦੇ ਹੋ ਵੀ ਆਂਡੇ ਜਿਹੜੇ ਨੇ ਉਹ ਬਿਲਕੁਲ ਪਾਣੀ ਹੁੰਦਾ ਵਿੱਚ।
ਸਹੀ ਹੈ।
ਤੇ ਇਹਦੇ ਦੋ ਕਾਰਨ ਇਹ ਆ ਵੀ ਇਹਦੇ ਵਿੱਚ ਨਾ ਮੇਰੇ ਕੋਲ 120% ਇਲਾਜ ਆ।
ਲਓ ਜੀ, ਉਸਤਾਦ ਜੀ ਹੁਣੀ ਤੁਹਾਨੂੰ ਦੱਸਣ ਲੱਗੇ ਆ ਜੀ, ਜਿਹੜਾ ਇਹਨਾਂ ਨੇ ਨੁਕਤਾ ਜਿਹੜਾ ਅਜਮਾਇਆ ਹੋਇਆ ਵਾ, 120% ਰਿਜ਼ਲਟ ਕਹਿੰਦੇ ਜੇ। ਤੇ ਹੁਣ ਆਓ ਜੀ, ਉਸਤਾਦ ਜੀ ਹੁਣੀ ਤੁਹਾਨੂੰ ਦੱਸਦੇ। ਹਾਂਜੀ ਉਸਤਾਦ ਜੀ, ਦੱਸੋ ਜੀ।
ਹਾਂਜੀ, 120% ਇਹਦਾ ਰਿਜ਼ਲਟ ਆ। ਮੈਂ ਜਿੱਥੇ ਵੀ ਇਹ ਮਤਲਬ ਭੇਜਿਆ ਆ ਸਮਾਨ ਬਣਾ ਕੇ ਜਾਂ ਦੱਸਿਆ ਆ, ਹਾਂਜੀ, ਉਹਨਾਂ ਦੇ ਕਬੂਤਰ ਜਿਹੜੇ ਆ 10-15 ਕੁ ਦਿਨ ਇਹ ਕੋਰਸ ਕਰੀਦਾ, ਉਸ ਤੋਂ ਬਾਅਦ ਜਿਹੜੇ ਆ ਆਂਡਿਆਂ ਦੇ ਵਿੱਚ ਬੁੱਤ ਬਣਦੇ ਆ ਤੇ ਕਬੂਤਰ ਜਿਹੜੇ ਗੁੰਗੇ ਜਿਹੇ ਹੋ ਕੇ ਬਹਿ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਮਗਰ ਨਹੀਂ ਲੱਗਦੇ ਕਬੂਤਰੀਆਂ ਦੇ, ਕਬੂਤਰੀਆਂ ਦੇ ਮਗਰ ਵੀ ਲੱਗਦੇ ਆ। ਤੇ ਬਹੁਤ ਵਧੀਆ ਨੁਕਤਾ ਆ।
ਹਾਂਜੀ ਹਾਂਜੀ।
ਤੇ ਤੁਸੀਂ ਅਜ਼ਮਾਓਗੇ, 100 ਚੋਂ 120% ਤੁਹਾਨੂੰ ਪਤਾ ਵੀ ਕੋਈ ਨਹੀਂ ਆਂਹਦਾ, 100 ਹੀ ਲੋਕੀ ਆਂਹਦੇ ਆ।
ਬਿਲਕੁਲ ਗੱਲ ਸਹੀ।
120, 120 ਤੁਹਾਨੂੰ ਤਾਂ ਦੱਸਿਆ ਆ ਵੀ ਤੁਸੀਂ ਇਹ ਕਰੋ।
ਹਾਂਜੀ, ਹਾਂਜੀ, ਹਾਂਜੀ।
ਵੇਖੋ ਜੀ, ਅਸੀਂ ਮਤਲਬ ਵੇਖੋ ਸਾਨੂੰ ਕੋਈ ਲਾਲਚ ਨਹੀਂ ਹੈਗਾ।
ਹਾਂਜੀ।
ਅਸੀਂ ਇਹ ਆਂਹਦੇ ਆ ਵੀ ਤੁਸੀਂ ਸਿਰਫ ਨਾ, ਚਲੋ ਇਹ ਵੀਰ ਆਉਂਦੇ ਨੇ, ਹਾਂਜੀ, ਤੇ ਤੁਸੀਂ ਇੱਕ ਲਾਈਕ ਸ਼ੇਅਰ ਕਰਿਆ ਕਰੋ। ਇੱਕ ਵੇਖੋ, ਆਹ ਸਾਡੇ ਆ ਚਲੋ ਸਾਰੇ ਪੰਜਾਬ ਦੀ ਮੈਂ ਗੱਲ ਨਹੀਂ ਕਰਦਾ, ਮਤਲਬ ਦੋ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ।
ਹਾਂਜੀ, ਹਾਂਜੀ।
ਵੇਖੋ, ਉਸਤਾਦ ਬਹੁਤ ਸੀਨੀਅਰ ਹੈਗੇ ਨੇ ਇੱਥੇ।
ਹਾਂਜੀ, ਹਾਂਜੀ।
ਪਰ ਦੱਸਦਾ ਕੋਈ ਨਹੀਂ।
ਬਿਲਕੁਲ ਗੱਲ ਸਹੀ ਹੈ ਉਸਤਾਦ ਜੀ।
ਹੈਂ, ਕੋਈ ਨਹੀਂ ਦੱਸਦਾ ਵੀ ਮਤਲਬ ਵੀ ਆਹ ਗੱਲ ਆ, ਕਦੀ ਕਿਸੇ ਨੇ ਕਬੂਤਰ ਬਾਰੇ ਕੁਛ ਮਤਲਬ ਦੱਸਿਆ ਨਹੀਂ। ਕਬੂਤਰ ਵਿਖਾਈ ਜਾਣਗੇ, ਹਾਂਜੀ, ਪਰ ਕਬੂਤਰ ਦਾ ਕੋਈ ਪੁਆਇੰਟ ਜਾਂ ਕੋਈ ਸਿਰ ਮੂੰਹ ਨਹੀਂ ਕੋਈ ਦੱਸਦਾ।
ਬਿਲਕੁਲ ਗੱਲ।
ਤੇ ਚਲੋ ਅਸੀਂ ਇਹ ਆਖਿਆ ਵੀ ਚਲੋ ਯਾਰ ਲੋਕਾਂ ਦਾ ਭਲਾ ਹੋਵੇ।
ਹਾਂਜੀ, ਹਾਂਜੀ।
ਤੇ ਚਲੋ ਜਿਹੜੇ ਵਿਚਾਰਿਆਂ ਨੂੰ ਨਹੀਂ ਪਤਾ, ਉਹਨਾਂ ਤੱਕ ਇਹ ਵੀਡੀਓ ਜਿਹੜੀ ਆ ਜਾਣੀ ਚਾਹੀਦੀ ਆ।
ਹਾਂਜੀ, ਹਾਂਜੀ।
ਜਿਹੜੇ ਵੀਰਾਂ ਨੂੰ ਪਤਾ ਆ, ਉਹ ਚਲੋ ਜੇ ਨਹੀਂ ਕਮੈਂਟ ਸਹੀ ਕਰ ਸਕਦੇ, ਹਾਂਜੀ, ਤੇ ਉਹ ਮਤਲਬ ਜਿਹੜੇ ਬੈਡ ਕਮੈਂਟ ਨਾ ਕਰਿਆ ਕਰੋ।
ਬਿਲਕੁਲ ਗੱਲ ਸਹੀ।
ਤੇ ਚਲੋ ਮਤਲਬ ਤਕਰੀਬਨ ਸਾਰੇ ਵੀਰ ਵਹਿੰਦੇ ਨੇ, ਸੀਨੀਅਰ ਉਸਤਾਦ ਵੀ ਆ ਜਿਹੜੇ, ਉਹ ਵੀ ਵਹਿੰਦੇ ਨੇ, ਸਭ ਕੋਈ ਮਤਲਬ ਸਹੀ ਆ। ਤੇ ਕਈ ਵਾਰਾਂ ਇਲਮ ਜਿਹੜਾ ਨਾ ਵਾਧਾ ਹੀ ਜਿਹੜਾ ਆ, ਉਹਨੂੰ ਜੇ ਆਪਾਂ ਵਧਾਵਾਂਗੇ ਤੇ ਉਹ ਵਧਦਾ ਵਾ। ਬਿਲਕੁਲ। ਤੇ ਸਾਨੂੰ ਫਰਕ ਨਹੀਂ ਕੋਈ ਪੈਣਾ, ਤੇ ਜੇ ਚਲੋ ਕਿਸੇ ਦੇ ਭਲਾ ਹੋ ਜੇ, ਤੇ ਉਹਦਾ ਮਤਲਬ ਫਾਇਦਾ ਹੋ ਸਕਦਾ।
ਹਾਂਜੀ, ਹਾਂਜੀ। ਬਿਲਕੁਲ ਗੱਲ ਸਹੀ।
ਤੇ ਆਪਾਂ ਇੰਜ ਕਰਨਾ ਵਾ ਵੀ 40 ਦਾਣੇ ਜਿਹੜੇ ਆ, ਇਹ ਤੁਸੀਂ ਲੈਣੇ ਆ ਕਾਜੂ ਦੇ।
ਲਓ ਜੀ, ਹੁਣ ਕਾਪੀ ਪੈਨ ਫੜ ਲਓ ਤੇ ਨੋਟ ਕਰ ਲਓ।
ਮੈਂ ਕਾਪੀ ਤੇ ਲਿਖਿਆ ਪਿਆ।
ਆਪਣੇ ਬੁੱਤ ਨਹੀਂ ਪਾਉਂਦੇ, ਉਸਤਾਦ ਜੀ ਹੁਣੀ ਇਹ ਤੁਹਾਨੂੰ ਦੱਸਣ ਲੱਗੇ। ਹਾਂਜੀ ਉਸਤਾਦ ਜੀ।
40 ਦਾਣੇ ਤੁਸੀਂ ਕਾਜੂ ਦੇ ਚਿੱਟੇ ਦੇ ਲੈਣੇ ਜੀ, ਠੀਕ ਹੈ ਜੀ। ਤੇ 40 ਦਾਣੇ ਤੁਸੀਂ ਲੈਣੇ ਆ ਗਿਰੀਆਂ, ਕੌੜੀਆਂ ਨਾ ਹੋਣ।
ਹਾਂਜੀ।
ਜੇ ਕੌੜੀਆਂ ਗਿਰੀਆਂ ਹੋਈਆਂ ਤੇ ਕਬੂਤਰਾਂ ਉਲਟੀਆਂ ਮਾਰਨੀਆਂ ਨੇ, ਮਗਰੋਂ ਤੁਸੀਂ ਆਖੋਗੇ ਵੀ ਇਹ ਖਣੀ ਉਸਤਾਦ ਨੇ ਕੀ ਬਲਾ ਦੇ ਦਿੱਤੀ ਆ, ਕਬੂਤਰ ਉਲਟੀਆਂ ਕਰਨ ਡਿਆ ਪਿਆ।
ਹਾਂਜੀ।
ਗਿਰੀਆਂ ਤੁਸੀਂ ਵਧੀਆ ਲੈ ਕੇ ਆਉਣੀਆਂ ਜੇ, ਸੁੱਕੀਆਂ।
ਬਦਾਮਾਂ ਦੀਆਂ ਗਿਰੀਆਂ।
ਬਦਾਮਾਂ ਦੀਆਂ ਗਿਰੀਆਂ ਜਿਹੜੀਆਂ ਨੇ, ਉਹ 40 ਲੈਣੀਆਂ ਜੇ।
40। ਹਾਂਜੀ।
ਤੇ 40 ਲੈਣੇ ਆ ਤੁਸੀਂ ਕਾਜੂ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਉਹ ਤੋਂ ਬਾਅਦ ਤੁਸੀਂ ਲੈਣੀਆਂ 10 ਕਾਲੀਆਂ ਮਿਰਚਾਂ।
ਠੀਕ ਹੈ।
ਕਾਲੀਆਂ ਮਿਰਚਾਂ ਨੂੰ ਪਹਿਲਾਂ ਕੁੱਟ ਲਿਓ। ਤੇ ਉਹ ਤੋਂ ਬਾਅਦ ਤੀਜੀ ਚੀਜ਼ ਜਿਹੜੀ ਆ, ਕਾਲੀਆਂ ਮਿਰਚਾਂ ਹੋ ਗਈਆਂ, ਤੇ ਚੌਥੀ ਚੀਜ਼ ਲੈਣੇ ਪੰਜ ਮੁਨੱਕੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਪੰਜਵੀਂ ਚੀਜ਼ ਲੈਣੇ ਜੇ ਆ ਸੌਂਗੀ ਜਿਹੜੀ ਹੁੰਦੀ ਆ, ਇਹ ਤੁਸੀਂ ਜਿਹੜੇ ਆ ਆਪਣਾ ਪੰਜ ਦਾਣੇ ਜਿਹੜੇ ਸੌਂਗੀ ਦੇ ਲੈ ਲਿਓ। ਠੀਕ ਹੈ ਜੀ।
ਦਾਣੇ ਮੀਨਸ ਕੀ ਉਸਤਾਦ ਜੀ?
ਉਹ ਸੌਂਗੀ ਦੇ ਮਤਲਬ ਦਾਣੇ ਹੀ ਹੁੰਦੇ ਨੇ, ਇਸ ਤਰ੍ਹਾਂ ਮੁਨੱਕੇ ਦੇ ਦਾਣੇ ਆ, ਓਦਾਂ ਸੌਂਗੀ ਦੇ ਦਾਣੇ ਆ, ਕਿਸ਼ਮਿਸ਼ ਜਿਹੜੇ ਹੁੰਦੇ ਨੇ, ਹਾਂਜੀ, ਮੁਨੱਕੇ ਵਰਗੇ ਹੁੰਦੇ ਆ।
ਹਾਂਜੀ, ਹਾਂਜੀ।
ਇਹ ਤੁਸੀਂ ਲੈ ਲਿਓ।
ਹਾਂਜੀ।
ਤੇ ਛੇਵੀਂ ਚੀਜ਼ ਜਿਹੜੀ ਜੇ, 2 ਚਮਚੇ ਤੁਸੀਂ ਲੈਣੀ ਆ ਅਲਸੀ।
ਅਲਸੀ ਤੇ ਕਾਲੀਆਂ ਮਿਰਚਾਂ ਨੂੰ ਪਹਿਲਾਂ ਕੁੱਟ ਲਿਓ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਠੀਕ ਆ, ਉਸ ਤੋਂ ਬਾਅਦ ਗਿਰੀਆਂ ਵਿੱਚ ਸਾਰਾ ਸਮਾਨ ਪਾ ਕੇ ਤੇ ਕੁੱਟ ਲਿਓ ਚੰਗੀ ਤਰ੍ਹਾਂ। ਕੁੱਟ ਕੇ, ਰਗੜਾ ਨਹੀਂ ਮਾਰਨਾ, ਕੁੱਟ ਲਿਓ ਤੇ ਕੋਈ ਨਹੀਂ, ਮਾੜੇ ਮੋਟੇ ਦੇ ਥੋੜ੍ਹੀ ਜਿਹੀ ਕਣੀ ਵੀ ਰਹੇਗੀ ਤੇ ਕੋਈ ਗੱਲ ਨਹੀਂ। ਬਹੁਤਾ ਜ਼ਿਆਦਾ ਆਟਾ ਨਹੀਂ ਕਰਨਾ, ਬਰੀਕ ਨਹੀਂ ਕਰਨਾ ਤੇ ਥੋੜ੍ਹਾ ਜਿਹਾ।
ਉਸਤਾਦ ਜੀ, ਤੁਸੀਂ ਬਣਾਈ ਵੀ ਸੀ, ਉਹ ਭਰਾਵਾਂ ਨੂੰ ਦਿਖਾ ਹੀ ਦਿਓ।
ਇੱਥੇ ਬਣੀ ਵੀ ਪਈ ਆ ਮੇਰੇ ਕੋਲ ਪੇੜਾ ਜਿਹਾ।
ਉਸਤਾਦ ਜੀ ਨੇ ਤੁਹਾਨੂੰ ਦਿਖਾ ਵੀ ਦਿੰਦੇ ਆ ਜੀ, ਉਸਤਾਦ ਜੀ ਨੇ ਅਜਮਾਈ ਹੈ ਜੀ।
ਇਹ ਬਣਾਈ ਆ ਇੱਥੇ ਹੁਣ ਮੈਂ ਕਬੂਤਰਾਂ ਨੂੰ ਤੇ ਇਹ ਪ੍ਰੋਬਲਮ ਆ ਗਈ ਸੀ ਤੇ ਹੁਣ ਮਤਲਬ ਬੱਚੇ ਕੱਢੇ ਆ, ਬੱਚੇ ਵੀ ਤੁਹਾਨੂੰ ਕਬੂਤਰਾਂ ਦੇ ਇੱਥੇ ਕੱਢੇ ਨੇ ਤੇ ਆਹ ਇਸ ਤਰ੍ਹਾਂ ਦਾ ਪੇੜਾ ਜਿਹਾ ਬਣ ਜਾਣਾ ਵਾ। ਠੀਕ ਆ ਜੀ, ਇਸ ਤਰ੍ਹਾਂ ਦੇ ਦਾਣੇ ਜੇ ਮਤਲਬ ਹੋਣਗੇ, ਕੋਈ ਗੱਲ ਨਹੀਂ ਆ ਵਿੱਚ। ਤੇ ਕਾਲੀ ਮਿਰਚ ਨੂੰ ਤੇ ਅਲਸੀ ਨੂੰ ਥੋੜ੍ਹਾ ਜਿਹਾ ਵਿੱਚ ਜ਼ਿਆਦਾ ਕੁੱਟ ਲਿਓ ਤੇ ਬਾਕੀ ਇਸ ਤਰ੍ਹਾਂ ਦਾ ਬਣ ਜੂਗਾ। ਤੇ ਉਹ ਤੋਂ ਤਿੰਨ ਚਾਰ ਗੋਲੀਆਂ ਜਿਹੜੀਆਂ ਨੇ, ਠੀਕ ਆ, ਐਡੀਆਂ ਗੋਲੀਆਂ ਜਿਹੜੀਆਂ ਤਿੰਨ ਚਾਰ ਤੋਂ ਪੰਜ ਜਿਹੜੀਆਂ ਗੋਲੀਆਂ ਕਬੂਤਰ ਦੇ ਅੰਦਰ ਸੁੱਟ ਦੇਣੀਆਂ। ਠੀਕ ਹੈ ਜੀ। ਡੀਵਰਮਿੰਗ ਜ਼ਰੂਰ ਕਰਿਓ ਉਹਨੂੰ, ਮੜੱਪਾਂ ਦੀ ਦਵਾਈ ਪਹਿਲਾਂ ਦੇ ਕੇ ਤੇ 2-3 ਦਿਨ ਲਿਵਰ ਦੀ ਪਾ ਲਿਓ ਤੇ ਉਹ ਤੋਂ ਬਾਅਦ ਇਹ 10 ਤੋਂ 12 ਦਿਨ ਕਰੋ।
ਉਸਤਾਦ ਜੀ, ਜਿਹੜਾ ਆਪਣਾ ਜੋੜਾ ਲੱਗਾ ਹੋਵੇ, ਉਹਨੂੰ ਜੋੜੇ ਨੂੰ ਪਹਿਲਾਂ ਤੋੜਨਾ ਕਿ ਜਾਂ ਨਹੀਂ ਲੱਗਾ
ਨਹੀਂ, ਜੋੜਾ ਤੇ ਤੋੜੋਗੇ ਤੇ ਫਿਰ 10-15 ਦਿਨ ਕੱਢੇਗਾ ਨਾ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਜੋੜਾ ਨਾ ਤੋੜਿਓ ਤੇ ਉਹਨੇ ਫਿਰ ਆਂਡੇ ਵਿੱਚ ਹੀ ਦੇ ਜਾਣੇ, ਫਾਇਦਾ ਕੋਈ
ਭਰਾ ਮੇਰੇ, ਇੱਕ ਵਾਰੀ ਜ਼ਰੂਰ ਸੁਣ ਲਓ ਵੀ ਜੋੜਾ ਜਿਹੜਾ ਵਾ ਅਲੱਗ-ਅਲੱਗ ਕਰ ਦੇਣੇ ਆ ਕਬੂਤਰ।
ਹਾਂਜੀ ਹਾਂਜੀ।
ਤੇ ਫਿਰ ਫਾਇਦਾ ਜੇ, ਨਹੀਂ ਤੇ ਨੁਕਤਾ ਜਿਹੜਾ ਵਾ ਆਪਣਾ ਮਤਲਬ ਕਿ ਫੇਰ।
ਮਾਦੀ ਨੂੰ ਵੀ ਤੁਸੀਂ ਦੇ ਸਕਦੇ ਜੋ। ਹਾਂਜੀ। ਤੇ ਮਾਦੀ ਵੀ ਜਿਹੜੀ ਆ ਉਹ ਵਧੀਆ, ਮਤਲਬ ਜਿਹੜੀ ਆ ਉਹਦੀ ਸਿਹਤ ਬਣ ਜਾਏਗੀ।
ਹਾਂਜੀ ਹਾਂਜੀ।
ਤੇ ਜਿਹੜੀ ਉਹਦੇ ਵੀਕ ਵਾਕ ਮਤਲਬ ਕੋਈ ਪੁਆਇੰਟ ਆ, ਉਹ ਵੀ ਸੈੱਟ ਹੋ ਜਾਣਗੇ। ਤੇ ਤੁਸੀਂ ਨਰਾਂ ਨੂੰ ਵੀ ਦਓਗੇ, ਪੁਰਾਣੇ ਜਿਹੜੇ ਕਬੂਤਰ ਆ, ਜਿਹੜੇ ਹੁਣ 20 ਸਾਲ ਤੋਂ ਟੱਪ ਗਏ ਜੇ, ਉਹ ਹੋ ਸਕਦਾ ਬੁੱਤ ਨਾ ਪਾਉਣ।
ਹਾਂਜੀ ਹਾਂਜੀ ਹਾਂਜੀ।
ਮਤਲਬ ਜਿਹੜੇ 12, 13, 15 ਸਾਲ ਤੱਕ ਕਬੂਤਰ ਆ, ਉਹ ਬੁੱਤ ਕਬੂਤਰ ਇਹਨਾਂ 120% ਪਾਉਣਗੇ।
ਹਾਂਜੀ ਹਾਂਜੀ।
ਤੇ ਇਹ ਬੜਾ ਨੁਕਤਾ ਵਧੀਆ ਜੇ। ਤੇ ਮੈਂ ਤੇ ਮਤਲਬ ਇਹਨੂੰ ਰੱਖਿਆ ਸੀ ਸਾਂਭ ਕੇ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਵੀਰਾਂ ਨੇ ਆ ਕੇ ਮਤਲਬ ਕਿਹਾ ਆ।
ਉਸਤਾਦ ਜੀ, ਤੁਹਾਡੀ ਰਿਕੁਐਸਟ
ਤੇ ਇਹਨਾਂ ਰਿਕੁਐਸਟ ਕੀਤੀ ਆ ਵੀ ਮਤਲਬ ਕੋਈ ਚੀਜ਼ ਇਹੋ ਜਿਹੀ ਦਓ ਵੀ ਜਿਹੜੀ ਤੁਸੀਂ ਮਤਲਬ ਸਾਂਭ ਕੇ ਰੱਖੀ ਹੋਵੇ ਤੇ ਨਹੀਂ ਤੁਸੀਂ ਮਤਲਬ ਸ਼ੇਅਰ, ਤੇ ਮੈਂ ਕਿਹਾ ਨਹੀਂ ਚਲੋ ਯਾਰ ਦੇ ਦਿੰਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਮੇਰੇ ਵੀਰ ਸਾਰਿਆਂ ਨੂੰ ਬੇਨਤੀ ਇਹੋ ਹੀ ਆ ਵੀ ਤੁਸੀਂ ਲਾਈਕ ਕਮੈਂਟ ਇਹ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਵੇਖੋ, ਚਲੋ ਇਹਨਾਂ ਦਾ ਹੌਸਲਾ ਵੱਧਦਾ ਆ, ਠੀਕ ਹੈ ਨਾ? ਤੁਹਾਨੂੰ ਘਰ ਬੈਠਿਆਂ ਨੂੰ ਵੇਖੋ, ਤੁਹਾਨੂੰ ਘਰ ਬੈਠਿਆਂ ਨੂੰ ਨੁਕਤਾ ਮਿਲ ਜਾਂਦਾ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਅਜਮਾਓਗੇ ਤੇ 120% ਇਹਦਾ ਇਲਾਜ ਜਿਹੜਾ ਆ ਹੋਏਗਾ।
ਹਾਂਜੀ।
ਜੇ ਨਾ ਹੋਏਗਾ ਤੇ ਫਿਰ ਅਸੀਂ ਇੱਥੇ ਬੈਠੇ ਆ, ਤੁਸੀਂ ਕਮੈਂਟ ਜਾਂ ਨੰਬਰ ਲੈ ਕੇ ਤੁਸੀਂ ਸਾਨੂੰ ਉਲਾਂਭਾ ਵੀ ਦੇ ਸਕਦੇ ਹੋ।
ਬਿਲਕੁਲ ਗੱਲ ਸਹੀ ਹੈ ਜੀ।
ਠੀਕ ਹੈ ਜੀ।
ਲਓ ਜੀ, ਇਹ ਉਸਤਾਦ ਜੀ ਨੇ ਅਜਮਾਇਆ ਵਾ ਤੇ ਉਸਤਾਦ ਜੀ ਹੋਣਾਂ ਨੇ ਜਿਹੜਾ ਵਾ ਆਪਣੇ ਦੁਬਈ 'ਚ ਰਹਿ ਕੇ ਕਬੂਤਰਬਾਜ਼ੀ ਕੀਤੀ ਆ ਤੇ ਗਾਂਹ ਆਉਣ ਵਾਲੀਆਂ ਵੀਡੀਓ ਦੇ ਵਿੱਚ ਇਹਨਾਂ ਕੋਲ ਉਡਾਉਣ ਬਾਰੇ, ਠੀਕ ਹੈ ਜੀ, ਕਿਉਂਕਿ ਜਿਵੇਂ ਜਿਵੇਂ ਆਪਣਾ ਸੀਜ਼ਨ ਆਊਗਾ, ਉਵੇਂ ਉਵੇਂ ਆਪਾਂ ਜਿਹੜੀਆਂ ਨਵੀਆਂ ਵੀਡੀਓ ਬਣਾਵਾਂਗੇ, ਠੀਕ ਹੈ ਜੀ।
ਤੇ ਆਪਣੇ ਜਿੰਨੇ ਵੀ ਪਿਆਰ ਵਾਲੇ ਆ ਸਾਰੇ, ਤੁਸੀਂ ਆਪਾਂ ਨੂੰ ਕਮੈਂਟ ਵਧੀਆ ਵਧੀਆ ਕਰਿਆ ਕਰੋ। ਬਾਕੀ ਆਪਣੇ ਹੁੰਦਲ ਸਾਹਿਬ ਜੀ ਨੇ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਜੋਤ ਭਾਈ ਆ, ਉਹਨਾਂ ਦਾ ਵੀ ਧੰਨਵਾਦ। ਗੁੱਡੂ ਸਿੰਘ ਜੀ, ਉਹਨਾਂ ਦਾ ਧੰਨਵਾਦ। ਸਾਰੇ ਭਰਾ ਜਿੰਨੇ ਵੀ ਤੁਸੀਂ ਆ, ਠੀਕ ਹੈ ਜੀ। ਲਾਲੀ ਲੋਹਾਰਕਾ ਜੀ, ਉਸਤਾਦ ਲਾਲੀ ਲੋਹਾਰਕਾ ਜੀ, ਉਹਨਾਂ ਦਾ ਵੀ ਖਾਸ ਧੰਨਵਾਦ।
ਹਾਂਜੀ, ਹਾਂਜੀ।
ਉਸਤਾਦ ਜੀ ਉਹਨਾਂ ਦੇ ਬਹੁਤ ਹੀ ਪਿਆਰ
ਹਾਂਜੀ, ਬੜੇ ਸਾਡੇ ਭਰਾ ਆ ਉਹ। ਤੇ ਇੱਕ ਆਪਣਾ ਵੀਰ ਇੰਸਪੈਕਟਰ ਜਿਹੜਾ ਆ, ਮੰਨੂ ਵੀਰ ਆ, ਹਾਂਜੀ, ਉਹ ਵੀ ਆਪਣਾ ਭਰਾ ਆ, ਹੈਂ। ਸਾਡੀ, ਹਾਂਜੀ, ਸਾਡੀ ਜਾਤ ਦਾ ਗਿੱਲ ਵੀਰ ਆ, ਸਾਡਾ ਰਿਸ਼ਤੇਦਾਰ ਆ। ਹਾਂਜੀ, ਹਾਂਜੀ। ਤੇ ਬੜਾ ਸਾਡਾ ਮਾਣ ਕਰਦੇ ਨੇ ਉਹ। ਬਿਲਕੁਲ। ਤੇ ਉਹਨਾਂ ਦਾ ਵੀ ਧੰਨਵਾਦ ਆ। ਅਸੀਂ ਉਹ ਵੀਡੀਓ ਵੇਂਹਦੇ ਵੀ ਆ ਤੇ ਸਾਡੇ ਕੋਲ ਇੱਥੇ ਸਪੈਸ਼ਲ ਤੌਰ ਤੇ ਸਾਨੂੰ ਮਿਲਣ ਵੀ ਆਉਂਦੇ ਆ। ਬਿਲਕੁਲ। ਅਸੀਂ ਵੀ ਉਹਨਾਂ ਕੋਲ ਜਾਂਦੇ ਆਂ।
ਉਸਤਾਦ ਨੇ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ।
ਬਿਕਰਮਜੀਤ ਸਿੰਘ ਜੀ ਆਪਣਾ ਭਰਾ ਆ ਜੀ ਖਾਸ, ਉਹਨਾਂ ਦਾ ਵੀ ਬੜਾ ਧੰਨਵਾਦ ਆ। ਹਾਂਜੀ, ਤੇ ਉਹ ਵੀ ਸਾਡੇ ਕੋਲ ਬੜਾ ਸ਼ੌਂਕ ਜਿਹੜਾ ਆ ਵਧੀਆ ਕਰਦੇ ਨੇ। ਹਾਂਜੀ।
ਬਾਕੀ ਜਿੰਨੇ ਪਿਆਰ ਵਾਲੇ ਆ, ਤੁਸੀਂ ਪਿਆਰ ਦੇ ਰਹੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ, ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।